ਮਾਨ ਸਾਹਿਬ ਨੇ ਇੱਕ ਮੁਲਾਜ਼ਮਾਂ ਦੀ ਦੁੱਖ ਦੀ ਰਗ ਟੋਹੀ ਸੀ ਜਿਹੜੀ NPS, ਤੇ ਉਹਦੇ ਬਾਰੇ ਹੁਣ 2 ਸਾਲ ਹੋ ਗਏ ਸਰਕਾਰ ਬਣੀ ਨੂੰ, ਉਹਨਾਂ ਨੇ ਪੂਣੀ ਵੀ ਨਹੀਂ ਕੱਤੀ, ਵੀ ਇੱਕ ਲੈਟਰ ਵੀ ਇਸ਼ੂ ਨਹੀਂ ਹੋਈ। ਉਸ ਬਾਰੇ ਜ਼ਰੂਰ ਥੋੜਾ ਜਿਹਾ ਸਰਕਾਰ ਨੂੰ ਧਿਆਨ ਕਰਾਓ, ਕਿਉਂਕਿ ਮੁਲਾਜ਼ਮਾਂ ਨੇ ਦਿਲ ਖੋਲ ਕੇ ਮਦਦ ਕੀਤੀ ਸੀ ਮਾਨ ਸਾਹਿਬ ਦੀ ਉਸ ਟਾਈਮ।
ਹਾਂਜੀ।
ਹਾਂਜੀ, ਕਹਿਤਾ ਜੀ ਉਹਨਾਂ ਨੂੰ, ਮੈਂ ਪੂਣੀ ਕੱਤੇ ਨਹੀਂ, ਪੂਰੇ ਪੂਰੇ ਦਾ ਪੂਰਾ ਮੋਟਾ ਰੱਖ ਦਾਂਗੇ ਉਹਨਾਂ ਕੋਲੇ।
ਗੁੱਡ ਮਾਰਨਿੰਗ ਵੈਲਫੇਅਰ ਕਲੱਬ ਦੇ ਮਿਊਨਿਸਪਲ ਪਾਰਕ ਕੋਟਕਪੂਰਾ ਵਿਖੇ ਸਥਿਤ ਮੰਚ ਤੇ ਪਹੁੰਚੇ ਨੇ ਆਮ ਆਦਮੀ ਪਾਰਟੀ ਦੇ ਲੋਕ ਸਭਾ ਹਲਕਾ ਫਰੀਦਕੋਟ ਤੋਂ ਉਮੀਦਵਾਰ ਕਰਮਜੀਤ ਅਨਮੋਲ। ਉਹਨਾਂ ਨੇ ਇੱਕ ਇੱਕ ਗੱਲ ਦਾ ਜਵਾਬ ਦਿੱਤਾ, ਵਿਸ਼ਵਾਸ ਦਵਾਇਆ, ਪਰ ਜਿਹੜਾ ਗੁੱਡ ਮਾਰਨਿੰਗ ਵੈਲਫੇਅਰ ਕਲੱਬ ਵੱਲੋਂ ਮਨੁੱਖਤਾ ਦੀ ਭਲਾਈ ਵਾਲੇ ਸੇਵਾ ਕਾਰਜ ਕੀਤੇ ਜਾ ਰਹੇ ਨੇ, ਉਹ ਕਹਿੰਦੇ ਜੇਕਰ ਇੱਥੋਂ ਦੇ ਵੋਟਰ ਕਿਰਪਾ ਕਰਨਗੇ, ਮੈਨੂੰ ਸੰਸਦ ਦੇ ਵਿੱਚ ਭੇਜਣਗੇ ਤਾਂ 10 ਲੱਖ ਰੁਪਈਆ ਮੈਂ ਗੁੱਡ ਮਾਰਨਿੰਗ ਵੈਲਫੇਅਰ ਕਲੱਬ ਨੂੰ ਦੇਵਾਂਗਾ। ਜਦੋਂ ਕੁਝ ਮੈਂਬਰਾਂ ਨੇ ਕਿਹਾ ਕਿ 10 ਲੱਖ ਰੁਪਈਆ ਦਿਓਗੇ, ਉਹ ਕਹਿੰਦੇ ਤੁਸੀਂ ਬਹੁਤ ਘੱਟ ਮੰਗ ਰਹੇ ਹੋ, ਹੋ ਸਕਦਾ ਮੇਰਾ ਨਿਸ਼ਾਨਾ ਇਹ ਤੋਂ ਉੱਚਾ ਹੋਵੇ। ਪਰ ਜਿਹੜੀ ਮੇਨ ਗੱਲ ਉਹਨਾਂ ਨੇ ਕਹੀ ਹੈ, ਕਹਿੰਦੇ ਜਿਹੜਾ ਮੈਨੂੰ ਕੋਟਾ ਮਿਲਣਾ ਸਰਕਾਰ ਵੱਲੋਂ, ਸੈਂਟਰ ਸਰਕਾਰ ਵੱਲੋਂ, ਉਹ ਤਾਂ ਵੰਡਣਾ ਹੀ ਵੰਡਣਾ। ਵੈਸੇ ਵੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਅਸੀਂ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਨੂੰ ਇਸ ਬਾਰੇ ਬੇਨਤੀ ਕਰਾਂਗੇ ਤੇ ਕੋਟਕਪੂਰੇ ਨੂੰ ਬਹੁਤ ਵਧੀਆ ਬਣਾ ਦਾਂਗੇ। ਇੱਕ ਵਾਰੀ ਫਿਰ ਗੁੱਡ ਮਾਰਨਿੰਗ ਵੈਲਫੇਅਰ ਕਲੱਬ ਵੱਲੋਂ ਕਰਮਜੀਤ ਸਿੰਘ ਅਨਮੋਲ ਨੂੰ ਇੱਥੇ ਪਹੁੰਚਣ ਤੇ ਜੀ।
ਹਮੇਸ਼ਾ ਮੇਰੇ ਸਾਰੇ ਭਾਸ਼ਣ ਦੇਖ ਲਓ ਤੁਸੀਂ ਵੀ ਉਹਦੇ 'ਚ ਪਾਣੀ ਦੀ ਗੱਲ ਜ਼ਰੂਰ ਹੋਊ, ਬਾਕੀ ਭਾਵੇਂ ਭੁੱਲ ਜਾਵਾਂ, ਕਿਉਂਕਿ ਮੇਨ ਮੁੱਦਾ ਹੀ ਸਾਡਾ ਪੰਜਾਬ ਦਾ ਪਾਣੀ ਥੱਲੇ ਜਾ ਰਿਹਾ, ਪਾਣੀ ਖਤਮ ਹੋ ਰਿਹਾ। ਤੇ ਵੱਧ ਤੋਂ ਵੱਧ ਮੈਂ ਦੱਸਦਾ ਜੀ ਤੁਹਾਨੂੰ ਕਿ ਮੈਂ ਜਦੋਂ ਦਰਖਤ ਲਾਉਣ ਦਾ ਕੰਮ ਸ਼ੁਰੂ ਕੀਤਾ ਸੀ, ਸਾਰੇ ਕਹਿੰਦੇ ਆ ਵੀ ਲੋਕ ਕਹਿਣਾ ਤਾਂ ਬੜਾ ਸੌਖਾ, ਕਰਨਾ ਬਹੁਤ ਔਖਾ ਹੈ। ਬਾਈ ਇੱਧਰੋਂ ਕਰ ਲੈ ਜਾ, ਕਰਨਾ ਬਹੁਤ ਔਖਾ ਹੈ। ਫਿਰ ਮੈਂ ਆਪਣੀ ਨਾਂ ਤੇ ਲਾ ਦੋ, ਚਾਹੇ ਇੱਕ ਕਿਆਰਾ ਲਾ ਦੋ। ਤੇ ਹੁਣ ਜਿਹੜਾ ਕੰਮ ਹੈ ਜਿਹੜਾ ਮੈਂ ਪਾਣੀ ਦਾ ਦੱਸਦਾ, ਤੁਸੀਂ ਸਾਰੇ ਬੈਠੇ ਹੋ, ਸਾਰੇ ਮੈਥੋਂ ਸਿਆਣੇ ਹੋ, ਜੇ ਇਹ ਗੱਲ ਕਰਨੀ ਤਾਂ ਆਪਾਂ ਆਪਣੇ ਤੋਂ ਸ਼ੁਰੂ ਕਰੀਏ ਸਾਰੀ ਗੱਲ। ਮੈਂ ਆਪਣੇ ਖੇਤ ਦੇ ਵਿੱਚ ਇੱਕ ਟੋਭਾ ਬਣਾਉਣ ਲੱਗਿਆ ਜੀ ਹੁਣ, ਛੋਟਾ ਜਿਹਾ, ਕਨਾਲ 2 ਕਨਾਲ ਦਾ, ਉਹ ਜਿੱਥੇ ਮੀਂਹ ਦਾ ਪਾਣੀ ਉਹਦੇ 'ਚ ਸਟੋਰ ਕੀਤਾ ਜਾਊ, ਜਾਂ ਜਿਹੜਾ ਸਾਡਾ ਨਹਿਰ ਦਾ ਫਾਲਤੂ ਪਾਣੀ ਹੋਊਗਾ ਉਹ ਉਹਦੇ 'ਚ ਸਟੋਰ ਕੀਤਾ ਜਾਊ। ਜੇ ਆਪਾਂ ਸਾਰੇ ਥੋੜਾ ਥੋੜਾ ਕਰਕੇ ਉਹ ਕਰੀਏ ਤਾਂ ਸਾਰੇ ਹੰਬਲਾ ਮਾਰੀਏ, ਇਕੱਲੀਆਂ ਸਰਕਾਰਾਂ ਵੀ ਨਹੀਂ ਕਰ ਸਕਦੀਆਂ ਹੁੰਦੀਆਂ ਕੁਝ, ਸਾਨੂੰ ਆਪ ਵੀ ਜ਼ਿੰਮੇਵਾਰ ਬਣਨਾ ਪੈਣਾ। ਤੇ ਉਹ ਆਪਾਂ ਸਾਰੇ ਆਪਣੇ ਆਪਣੇ ਜਿੰਨੀ ਕੁ ਵੀ ਆਪਦੀ ਹੈਸੀਅਤ ਹੈ, ਜਾਂ ਜਿਹਦੇ ਕੋਲੇ ਜ਼ਮੀਨ ਨਹੀਂ ਉਹ ਕਿਸੇ ਨੂੰ ਉਤਸ਼ਾਹਤ ਕਰ ਸਕਦਾ ਵੀ ਆਪਾਂ ਆਹ ਕਰੀਏ। ਬਥੇਰੇ ਆਪਣੇ ਮਿੱਤਰ ਨੇ ਜਿਹਦੇ ਕੋਲੇ 20-25 ਕਿੱਲੇ ਆ, ਕਿ ਉਹ ਇੱਕ ਕਨਾਲ ਜਗ੍ਹਾ ਪਾਣੀ ਦੇ ਲਈ ਨਹੀਂ ਰੱਖ ਸਕਦਾ ਜਾਂ ਇੱਕ ਕਿਆਰਾ ਦਰਖਤ ਲਈ ਨਹੀਂ ਰੱਖ ਸਕਦਾ? ਸੋ ਆਪਾਂ ਨੂੰ ਸਾਰਿਆਂ ਨੂੰ ਅਵੇਅਰ ਹੋਣਾ ਪੈਣਾ। ਤੇ ਮੈਂ ਤੁਹਾਡੇ ਨਾਲ, ਬਾਕੀ ਜਿਹੜੀਆਂ ਤੁਹਾਡੀਆਂ ਮੰਗਾਂ ਨੇ, ਮੈਂ ਇੱਥੇ ਹੀ ਆ, ਇੱਥੇ ਰਹੂੰਗਾ। ਸਾਡੇ ਸਾਰੇ ਮੇਰੇ ਦੋਸਤ ਮਿੱਤਰ, ਮੇਰਾ ਸਰਕਲ ਸਾਰਾ ਇੱਥੇ ਦਾ, ਤੇ ਜੇ ਤੁਸੀਂ ਨਾ ਵੀ ਕਹੋਗੇ ਮੈਨੂੰ ਹੋਰ ਬਹੁਤ ਕਹਿਣ ਵਾਲੇ ਨੇ ਇਸ ਇਲਾਕੇ ਵਾਸਤੇ। ਤੇ ਮੈਂ ਇੱਥੇ ਪੂਰਾ ਜਿਹੜੀਆਂ ਵੀ ਤੁਹਾਡੀਆਂ ਗੱਲਾਂ ਜੈਨੂਇਨ ਗੱਲਾਂ ਨੇ ਸਾਰੀਆਂ ਸਾਰੀਆਂ ਦੇ ਸਾਰੀਆਂ ਤੇ ਗੌਰ ਕਰਾਂਗੇ ਆਪਾਂ। ਕੱਲੀ ਗੌਰ ਹੀ ਨਹੀਂ ਕਰਨੀ, ਆਪਾਂ ਕਰਵਾ ਕੇ ਰਹਾਂਗੇ।
ਵਾਹ ਜੀ ਵਾਹ।
ਬਿਲਕੁਲ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਤੇ ਹਾਂਜੀ, ਅੱਛਾ ਜੀ,
ਮਾਈਕ ਲਾ।
ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਤੇ ਜਿਵੇਂ ਪਹਿਲਾਂ ਤੁਸੀਂ ਦੱਸ ਹੀ ਦਿੱਤਾ, ਮੈਂ ਕਹਿਣ ਲੱਗਿਆ ਸੀ ਕਿ ਐਦਾਂ ਦਾ ਕਲੱਬ ਮੈਂ ਪਹਿਲੀ ਵਾਰ ਦੇਖਿਆ ਆਪਣੀ ਲਾਈਫ ਦੇ ਵਿੱਚ। ਜਿਹੜਾ ਸਭ ਤੋਂ ਵਧੀਆ ਗੱਲ ਇਹ ਹੈ ਕਿ ਗੁੱਡ ਮਾਰਨਿੰਗ ਕਲੱਬ ਹੈ ਤੇ ਸਾਡੇ ਲੋਕਾਂ ਨੂੰ ਸਵੇਰੇ ਉੱਠਣ ਦੀ ਆਦਤ ਹੀ ਨਹੀਂ ਰਹੀ ਹੁਣ, ਸਾਡੀਆਂ ਅਗਲੀਆਂ ਪੀੜ੍ਹੀਆਂ ਨੂੰ।
ਵਾਹ ਜੀ
ਮਤਲਬ ਸਿਆਣੇ ਕਹਿੰਦੇ ਵੀ ਜਿਹੜੇ ਨੇ ਸੂਰਜ ਉਗਦਾ ਦੇਖ ਲਿਆ ਤਾਂ ਉਹਦੀ ਜ਼ਿੰਦਗੀ 'ਚ ਕਦੇ ਹਨੇਰਾ ਹੀ ਨਹੀਂ ਹੋ ਸਕਦਾ।
ਵਾਹ ਜੀ ਵਾਹ, ਵਾਹ ਜੀ ਵਾਹ।
ਹੁਣ ਦੇ ਬੱਚੇ, ਮੇਰਾ ਖਿਆਲ ਨਹੀਂ ਆਪਣੇ ਸਾਰਿਆਂ ਦੇ ਬੱਚੇ ਵੀ ਬਹੁਤ ਘੱਟ ਹੋਣਗੇ ਜਿਹੜੇ ਉਗਦਾ ਸੂਰਜ ਦੇਖਦੇ ਹੋਣਗੇ। ਜਿਹੜਾ ਪੌ ਫਟਾਲੇ ਦਾ, ਕਿਸੇ ਨੂੰ ਪੌ ਫਟਾਲੇ ਦਾ ਨਹੀਂ ਪਤਾ ਹੋਣਾ ਵੀ ਪੌ ਫਟਾਲਾ ਕੀ ਹੁੰਦਾ। ਜਿਹੜੀ ਉਹ ਚੀਜ਼ ਦੇਖਣ ਵਾਲੀ ਹੈ, ਕਿਉਂਕਿ ਮੈਂ ਪਿੰਡ ਨੂੰ ਬਿਲੋਂਗ ਕਰਦਾ। ਮੈਂ ਪਿੰਡ ਦੇ ਵਿੱਚੋਂ ਸਿਰਫ 16 ਸਾਲ ਦੀ ਉਮਰ ਦੇ ਵਿੱਚ ਨਿਕਲ ਗਿਆ ਸੀ, ਪਰ ਪਿੰਡ ਮੇਰੇ ਚੋਂ ਅਜੇ ਤੱਕ ਵੀ ਨਹੀਂ ਨਿਕਲਿਆ, ਕਿਉਂਕਿ ਮੈਂ ਪਿੰਡ ਨਾਲ ਜੁੜਿਆ ਹੋਇਆ ਇੰਨਾ। ਮੈਂ ਹਰ ਇੱਕ ਦੁੱਖ ਦੇ ਸੁੱਖ ਦੇ ਜਾਂ ਕੋਈ ਵੀ ਆਨੇ ਬਹਾਨੇ ਮੇਰਾ, ਮੈਂ ਚੰਡੀਗੜ੍ਹ ਰਹਿਣਾ, ਪਰ ਮਹੀਨੇ 'ਚ ਘੱਟ ਤੋਂ ਘੱਟ 4 ਦਿਨ ਮੇਰੇ ਪਿੰਡ ਦੇ ਵਿੱਚ ਜ਼ਰੂਰ ਹੁੰਦੇ ਆ ਜੀ। ਜੇ ਕੋਈ ਸ਼ੂਟਿੰਗ ਹੋਵੇ ਜਾਂ ਪ੍ਰੋਗਰਾਮ ਹੋਵੇ, ਉਹ ਅਲੱਗ ਰਹੇ। ਤੇ ਪਿੰਡਾਂ ਨਾਲ ਜੁੜਿਆ ਹੋਣ ਕਰਕੇ ਮੈਨੂੰ ਬਹੁਤ ਕੁਝ ਸਮੱਸਿਆਵਾਂ ਦਾ ਵੀ ਪਤਾ ਹੈ, ਆਪਣੇ ਸੱਭਿਆਚਾਰ ਦਾ ਵੀ ਪਤਾ ਹੈ, ਆਪਣੇ ਭਾਈਚਾਰੇ ਦਾ ਵੀ ਪਤਾ ਹੈ, ਕਿਉਂਕਿ ਸ਼ਹਿਰ 'ਚ ਰਹਿੰਦੇ ਹਾਂ, ਨਾ ਤਾਂ ਸਾਨੂੰ ਇਹ ਪਤਾ ਸਾਡੀ ਛੱਤ ਥੱਲੇ ਕੌਣ ਰਹਿੰਦਾ, ਨਾ ਸਾਨੂੰ ਇਹ ਪਤਾ ਹੁੰਦਾ ਛੱਤ ਦੇ ਉੱਤੇ ਕੌਣ ਰਹਿੰਦਾ। ਸਾਨੂੰ ਆਪਣੇ ਪਤਾ ਹੁੰਦਾ। ਪਿੰਡਾਂ ਦੇ ਵਿੱਚ ਕੀ ਹੁੰਦਾ, ਸਾਨੂੰ ਪਿੰਡ ਦੇ ਹਰ ਇੱਕ ਬੰਦੇ ਦਾ ਪਤਾ ਹੁੰਦਾ ਵੀ ਫਲਾਣਾ ਕਿੱਥੇ ਵਿਆਹਿਆ ਹੋਇਆ, ਫਲਾਣੇ ਦੇ ਨਾਨਕੇ ਕਿੱਥੇ ਨੇ, ਫਲਾਣੇ ਦਾ ਮਾਮੇ ਦਾ ਨਾਂ ਕੀ ਹੈ, ਫਲਾਣੇ ਦੇ ਫੁੱਫੜ ਦਾ ਨਾਂ ਕੀ ਹੈ। ਇਹ ਹੈ ਸਾਡੀ ਭਾਈਚਾਰਕ ਸਾਂਝ। ਸੋ ਜੋ ਵੀ ਤੁਸੀਂ ਆ ਮੰਗਾਂ ਰੱਖੀਆਂ ਵੀ ਮੈਂ ਕਿਹੜਾ ਪੱਲਿਓਂ ਦੇਣੀਆਂ ਨੇ, ਮੈਂ ਤਾਂ ਸਿਰਫ ਮੂੰਹ ਹਿਲਾਉਣਾ ਤੇ ਉਹਦੇ ਨਾਲ ਹੋ ਜਾਣੇ। ਬਾਕੀ ਮਾਨ ਸਾਹਿਬ, ਮੈਨੂੰ ਇਸ ਗੱਲ ਦਾ ਫਾਇਦਾ ਕਿ ਜਿਹੜਾ ਸੈਂਟਰ ਦੇ ਵਿੱਚੋਂ ਕੁਝ ਆਊਗਾ ਫੰਡ, ਉਹ ਤਾਂ ਆਊਗਾ ਹੀ ਆਊਗਾ। ਬਾਕੀ ਜਿਹੜਾ ਪੰਜਾਬ ਗਵਰਨਮੈਂਟ ਇੱਥੇ ਸਾਡੀ ਆਪਣੀ ਗਵਰਨਮੈਂਟ ਹੈ, ਇੱਥੇ ਵੀ ਜਿਹੜਾ ਵੀ ਤੁਸੀਂ ਕੋਈ ਵੀ ਕੰਮ ਹੋਵੇ, ਤੁਸੀਂ ਜੇ ਇੱਥੇ ਸੰਧਵਾਂ ਸਾਹਿਬ ਨਹੀਂ ਵੀ ਹੈਗੇ ਇੱਥੇ, ਤੁਸੀਂ ਮੈਨੂੰ ਡਾਇਰੈਕਟ ਫੋਨ ਕਰ ਸਕਦੇ ਹੋ, ਕਿਸੇ ਵੀ ਮੇਰੇ ਟੀਮ ਦੇ ਬੰਦੇ ਨੂੰ ਕਰ ਸਕਦੇ ਹੋ। ਆਪਾਂ ਤੁਹਾਡੀ ਗੱਲ ਉੱਥੇ ਪਹੁੰਚਾਵਾਂਗੇ ਵੀ ਤੇ ਉਹ ਕੰਮ ਕਰਾਵਾਂਗੇ।
ਵਾਹ। ਆਮ ਆਦਮੀ ਪਾਰਟੀ ਦੇ ਲੋਕ ਸਭਾ ਹਲਕਾ ਫਰੀਦਕੋਟ ਤੋਂ ਉਮੀਦਵਾਰ ਕਰਮਜੀਤ ਸਿੰਘ ਅਨਮੋਲ ਅੱਜ ਮਿਊਨਿਸਪਲ ਪਾਰਕ ਦੇ ਵਿੱਚ ਗੁੱਡ ਮਾਰਨਿੰਗ ਕਲੱਬ ਦੇ ਪਲੇਟਫਾਰਮ ਤੇ ਪਹੁੰਚੇ। ਉਹਨਾਂ ਨੇ ਕਿਹਾ ਕਿ ਮੈਂ ਸ਼ਹਿਰ ਦੀਆਂ ਸਮੱਸਿਆਵਾਂ, ਹਲਕੇ ਦੀਆਂ ਸਮੱਸਿਆਵਾਂ ਪਹਿਲ ਦੇ ਆਧਾਰ ਤੇ ਹੱਲ ਕਰੂੰਗਾ, ਮੇਰੇ ਨਾਲ ਸੰਪਰਕ ਕੀਤਾ ਜਾਵੇ। ਉੱਥੇ ਕਲੱਬ ਦੇ ਸਰਪ੍ਰਸਤ ਗੁਰਿੰਦਰ ਸਿੰਘ ਮਹਿੰਦੀ ਰੱਤਾ ਜੀ ਨੇ ਕਲੱਬ ਬਾਰੇ, ਕਲੱਬ ਦੀਆਂ ਸਮਾਜ ਸੇਵਾ ਪ੍ਰਤੀ ਸੇਵਾਵਾਂ ਬਾਰੇ, ਸ਼ਹਿਰ ਦੀਆਂ ਸਮੱਸਿਆਵਾਂ ਬਾਰੇ ਵਿਸਤਾਰ ਨਾਲ ਚਾਨਣਾ ਪਾਇਆ। ਉਹਨਾਂ ਨੇ ਕਿਹਾ ਕਿ ਜਦੋਂ ਵੀ ਸ਼ਹਿਰ ਵਿੱਚ ਕੋਈ ਸਮੱਸਿਆ ਆਈ ਹੈ ਤਾਂ ਗੁੱਡ ਮਾਰਨਿੰਗ ਕਲੱਬ ਨੇ ਮੂਹਰੇ ਹੋ ਕੇ, ਚਾਹੇ ਉਹ ਪ੍ਰਸ਼ਾਸਨ ਦੇ ਖਿਲਾਫ, ਚਾਹੇ ਉਹ ਸੰਬੰਧਿਤ ਅਧਿਕਾਰੀਆਂ ਦੇ ਖਿਲਾਫ ਧਰਨੇ ਵੀ ਲਾਉਣੇ ਪਏ ਤਾਂ ਧਰਨੇ ਵੀ ਲਾਏ ਗਏ। ਉਹਨਾਂ ਨੇ ਕਿਹਾ ਕਿ ਪਹਿਲਾਂ ਵੀ ਇੱਥੋਂ ਕਈ ਮੰਤਰੀ ਬਣੇ ਆ ਜਿੱਤ ਕੇ ਸਾਡੇ ਲੋਕ ਸਭਾ ਹਲਕਾ ਫਰੀਦਕੋਟ ਤੋਂ, ਉਹਨਾਂ ਨੇ ਵੀ ਅੱਜ ਤੱਕ ਹਲਕੇ ਦਾ ਕੁਛ ਨਹੀਂ ਸਵਾਰਿਆ। ਉਹਨਾਂ ਨੇ ਕਿਹਾ ਕਿ ਵੀ ਤੁਸੀਂ ਕੀ ਗਰੰਟੀ ਦਿੰਦੇ ਹੋ ਕਿ ਵੀ ਤੁਸੀਂ ਇਸ ਹਲਕੇ ਦਾ ਵਿਸਤਾਰ ਨਾਲ ਇਹਦਾ ਕੀ ਕਰੋਗੇ, ਇਹਦੇ ਵਿੱਚ ਕੀ ਸਹੂਲਤਾਂ ਸਾਨੂੰ ਦਿਓਗੇ। ਉੱਥੇ ਕਲੱਬ ਦੇ ਪ੍ਰਧਾਨ ਮਨਜੀਤ ਸਿੰਘ ਢਿੱਲੋਂ ਜੀ, ਸਰਪ੍ਰਸਤ ਗੁਰਿੰਦਰ ਸਿੰਘ ਮਹਿੰਦੀ ਰੱਤਾ, ਚੇਅਰਮੈਨ ਵਿਨੋਦ ਕੁਮਾਰ ਬਾਂਸਲ, ਪੱਪੂ ਲੋਰੀਆ, ਰਜਿੰਦਰ ਸਿੰਘ ਸਰਾਂ ਤਹਿਸੀਲਦਾਰ ਜੀ ਸਮੇਤ ਹੋਰ ਅਹੁਦੇਦਾਰ ਤੇ ਮੈਂਬਰ ਹਾਜ਼ਰ ਸੀ। ਵੱਖ-ਵੱਖ ਮੈਂਬਰਾਂ ਨੇ ਆਪਣੇ ਆਪਣੇ ਵੱਲੋਂ ਜੋ ਵੀ ਉਹਨਾਂ ਤੋਂ ਪੁੱਛਿਆ, ਉਹ ਤੁਸੀਂ ਸੁਣ ਹੀ ਲਿਆ। ਉਹਨਾਂ ਨੇ ਕਿਹਾ ਕਿ ਜੇ ਤੁਸੀਂ ਇਸ ਹਲਕੇ ਤੋਂ ਜਿੱਤ ਜਾਂਦੇ ਹੋ ਤਾਂ ਸਾਨੂੰ ਕਿੱਥੇ ਮਿਲੋਗੇ? ਉਹ ਕਹਿੰਦੇ ਮੈਂ ਇੱਥੇ ਹੀ ਤੁਹਾਡੇ ਲੋਕ ਸਭਾ ਦੇ ਵਿੱਚ ਹੀ ਆਪਣੀ ਰਿਹਾਇਸ਼ ਬਣਾ ਰਿਹਾ। ਉਹਨਾਂ ਦਾ ਕਹਿਣਾ ਸੀ ਕਿ ਜਿਹੜੀ ਸੈਂਟਰ ਤੋਂ ਆਉਂਦੀ ਹੈ ਮਦਦ, ਉਹ ਤਾਂ ਆਉਂਦੀ ਹੈ, ਪੰਜਾਬ ਦੇ ਵਿੱਚ ਵੀ ਸਰਕਾਰ ਸਾਡੀ ਹੋਣ ਕਰਕੇ ਅਸੀਂ ਵੱਧ ਤੋਂ ਵੱਧ ਤੁਹਾਡੇ ਮਸਲੇ ਹੱਲ ਕਰਾਂਗੇ। ਕੋਟਕਪੂਰਾ ਤੋਂ ਕੈਮਰਾਮੈਨ ਗੁਰਿੰਦਰ ਸਿੰਘ ਮਹਿੰਦੀ ਰੱਤਾ ਦੇ ਨਾਲ ਮੈਂ ਗੁਰਮੀਤ ਸਿੰਘ ਮੀਤਾ।